ਅੱਜ ਦੇ ਜ਼ਮਾਨੇ ਵਿੱਚ ਕੋਈ ਮਹਿਮਾਨ ਘਰ ਆ ਜਾਵੇ ਤਾਂ ਲੋਕਾਂ ਨੂੰ ਦੋ ਵਕਤ ਦੀ ਰੋਟੀ ਬਣਾਉਣ 'ਚ ਹੀ ਤਕਲੀਫ ਹੋਣੀ ਸ਼ੁਰੂ ਹੋ ਜਾਂਦੀ ਹੈ, ਪਰ ਦੁਨੀਆ ਵਿੱਚ ਕੁਝ ਅਜਿਹੇ ਲੋਕ ਵੀ ਨੇ ਜੋ ਦੂਜਿਆਂ ਦਾ ਢਿੱਡ ਭਰ ਕੇ ਖੁਸ਼ੀ ਮਹਿਸੂਸ ਕਰਦੇ ਨੇ। ਇਹ ਹੈ Malerkotla ਦੇ ਰੇਲਵੇ ਸਟੇਸ਼ਨ ਦੇ ਬਾਹਰ ਬਣੀ ਮੁਸਾਫਿਰਖਾਨੇ ਦੀ ਬਿਲਡਿੰਗ, ਜਿੱਥੇ ਮੁਸਲਿਮ ਫੈਡਰੇਸ਼ਨ ਆਫ Punjab ਦੇ ਨੌਜਵਾਨਾਂ ਵੱਲੋਂ ਦਸਤਰਖਾਨ ਨਾਮਕ ਬੈਨਰ ਹੇਠ ਗਰੀਬ ਲੋਕਾਂ ਨੂੰ ਖਾਣਾ ਖਵਾਉਣ ਦੇ ਮਕਸਦ ਨਾਲ ਰੋਟੀ ਬੈਂਕ ਖੋਲ੍ਹਿਆ ਗਿਆ। ਇੱਥੇ ਗਰੀਬ ਲੋਕਾਂ ਨੂੰ ਸਾਫ਼ ਸੁਥਰਾ ਖਾਣਾ ਮੁਹੱਈਆ ਕਰਵਾਇਆ ਜਾਂਦਾ ਹੈ ਤੇ ਇਹ ਰੋਟੀ ਬੈਂਕ ਗਰੀਬ ਮਜ਼ਦੂਰ ਰਾਹਗੀਰਾਂ ਲਈ ਵਰਦਾਨ ਸਾਬਿਤ ਹੋ ਰਹੀ ਹੈ। ਇਸ ਮੌਕੇ ਜਦੋਂ ਇੱਥੋਂ ਖਾਣਾ ਖਾ ਰਹੇ ਲੋਕਾਂ ਨਾਲ ਗੱਲਬਾਤ ਕੀਤੀ ਗਈ ਤਾਂ ਤੁਸੀਂ ਖੁਦ ਹੀ ਸੁਣ ਲਵੋ ਉਹਨਾਂ ਕੀ ਕਿਹਾ।
हम चाहते कि हमारे स्वास्थ्य के लिए बहुत अच्छा खाना खुना मिला है हमारे को, बहुत अच्छा, इनका धन्यवाद करते हैं। बस खाली अपना को रोटी मिली, पेट भर गया, बहुत अच्छा किया।
मेरा नाम मोहम्मद सदुल्ला है। यहाँ पे बहुत अच्छा खाना पीना का प्रबंध खिलाया जा रहा है। बहुत अच्छे से खाना खिलाया जा रहा है गरीबों को।
क्या काम करते हैं?
हम रिक्शा चलाते हैं। बहुत अच्छे काम हो रहा है जी हमारे शहर के लिए। बहुत खुशी की बात है कि हमारे गरीब लोगों यहाँ खाना खाते हैं और बहुत अच्छे से खाना खिलाते हैं।
ਉਧਰ ਇਸ ਮੌਕੇ ਸੰਸਥਾ ਦੇ ਮੁਖੀ ਐਡਵੋਕੇਟ ਮੁਬੀਨ ਫਾਰੂਕੀ ਨੇ ਜਾਣਕਾਰੀ ਦਿੱਤੀ ਕਿ ਉਹਨਾਂ ਵੱਲੋਂ FOOD BANK ਆਫ Malerkotla ਵੀ ਖੋਲ੍ਹਿਆ ਗਿਆ, ਜਿੱਥੇ ਵਿਆਹ ਸ਼ਾਦੀਆਂ ਵਿੱਚ ਬਚੇ ਖਾਣੇ ਨੂੰ ਵੀ ਜ਼ਰੂਰਤਮੰਦ ਲੋਕਾਂ ਤੱਕ ਪਹੁੰਚਾਇਆ ਜਾਂਦਾ ਹੈ।
ਜਿਵੇਂ ਕਿ ਇਸਲਾਮ ਸਾਨੂੰ ਸਿਖਾਉਂਦਾ ਹੈ ਕਿ ਕਿਸੇ ਭੁੱਖੇ ਨੂੰ ਖਾਣਾ ਖਿਲਾਉਣਾ ਸਭ ਤੋਂ ਵੱਡਾ ਸਵਾਬ ਹੈ। ਇਸੇ ਕੰਸੈਪਟ ਨੂੰ ਮੁੱਖ ਰੱਖਦੇ ਹੋਏ ਮੁਸਲਿਮ ਫੈਡਰੇਸ਼ਨ Punjab ਵੱਲੋਂ, ਸਾਡੀ ਸੰਸਥਾ ਵੱਲੋਂ ਇੱਥੇ ਇੱਕ ਦਸਤਰਖਾਨ ਨਾਮ ਦੀ ਸੰਸਥਾ ਦੀ ਸ਼ੁਰੂਆਤ ਕੀਤੀ ਗਈ ਹੈ, ਜਿੱਥੇ ਰੋਜ਼ ਦੁਪਹਿਰ ਤੇ ਸ਼ਾਮ ਨੂੰ ਖਾਣਾ ਆਮ ਲੋਕ, ਗਰੀਬ ਲੋਕ ਖਾ ਖਾਂਦੇ ਨੇ। ਮੁਸਾਫਿਰਾਂ ਦਾ ਇੱਥੇ ਰੇਲਵੇ ਸਟੇਸ਼ਨ ਨਜ਼ਦੀਕ ਹੈ, ਇੱਥੋਂ ਖਾਂਦੇ ਨੇ। ਔਰ ਉਸ ਤੋਂ ਬਾਅਦ ਅਸੀਂ ਸਿਵਲ ਹਸਪੀਟਲ ਨੂੰ ਵੀ ਕਵਰ ਕਰ ਰਹੇ ਹਾਂ। ਸਿਵਲ ਹਸਪੀਟਲ ਦੇ ਵਿੱਚ ਵੀ ਜਿਹੜੇ ਮਰੀਜ਼ਾਂ ਦੇ ਰਿਸ਼ਤੇਦਾਰ ਆਉਂਦੇ ਨੇ, ਠੀਕ ਹੈ, ਉਹਨਾਂ ਲਈ ਔਰ ਮਰੀਜ਼ਾਂ ਦੇ ਲਈ ਵੀ ਅਸੀਂ ਖਾਣਾ ਪ੍ਰੋਵਾਈਡ ਕਰਾ ਰਹੇ ਹਾਂ। ਇਸ ਦੇ ਨਾਲ ਨਾਲ ਅਸੀਂ ਜੋ FOOD BANK ਆਫ Malerkotla ਦੀ ਸ਼ੁਰੂਆਤ ਕੀਤੀ ਹੈ, ਜਿਸ ਦੇ ਵਿੱਚ ਵਿਆਹਾਂ ਸ਼ਾਦੀਆਂ ਦੇ ਵਿੱਚ ਜੋ ਖਾਣਾ ਬਚ ਜਾਂਦਾ, ਉਹ ਵੀ ਅਸੀਂ ਇੱਥੇ ਕਲੈਕਟ ਕਰਕੇ ਅਲੱਗ-ਅਲੱਗ ਮੈਰਿਜ ਪੈਲੇਸਿਸ ਦੇ ਵਿੱਚੋਂ ਜਾਂ ਘਰਾਂ ਦੇ ਵਿੱਚੋਂ ਕਲੈਕਟ ਕਰਕੇ ਇੱਥੇ ਅਸੀਂ ਇੱਥੇ ਵੀ ਸਰਵ ਕਰਦੇ ਹਾਂ ਦਸਤਰਖਾਨ ਦੇ ਉੱਪਰ। ਔਰ ਇਸ ਤੋਂ ਇਲਾਵਾ ਅਸੀਂ ਜੋ ਬਚ ਜਾਂਦਾ ਖਾਣਾ, ਉਹ ਅਸੀਂ ਇੱਥੇ ਜਿਹੜੇ ਨਜ਼ਦੀਕ ਕੋਈ ਝੁੱਗੀ ਝੋਪੜੀਆਂ ਜਾਂ ਗਰੀਬ ਬਸਤੀਆਂ ਨੇ, ਅਸੀਂ ਉੱਥੇ ਵੀ ਡਿਸਟਰੀਬਿਊਟ ਕਰ ਰਹੇ ਹਾਂ।
ਕਹਿੰਦੇ ਨੇ ਕਿਸੇ ਨੂੰ ਖਾਣਾ ਖਿਲਾ ਕੇ ਜੋ ਸੰਤੁਸ਼ਟੀ ਮਿਲਦੀ ਹੈ, ਉਸ ਦਾ ਆਨੰਦ ਵੱਖਰਾ ਹੀ ਹੁੰਦਾ ਹੈ ਤੇ ਇਹ ਸੰਸਥਾ ਵਾਕਈ ਇੱਕ ਬੇਹੱਦ ਚੰਗਾ ਕੰਮ ਕਰ ਰਹੀ ਹੈ। Malerkotla ਤੋਂ ਸੁੱਖਾ ਖੇੜੀਵਾਲਾ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ ਦੋ ਹਜ਼ਾਰ ਉੱਨੀ ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ ਤੇ।